ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਵੀ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਤੇ ਪਸੰਦ ਆਏ ਤਾਂ ਸੋਹਣਾ ਜਿਹਾ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ ਹੈ ਤੁਸੀਂ। ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈ ਜੀ, ਹੈਂਡ ਵਰਕ, ਮਸ਼ੀਨ ਵਰਕ, ਕਿਸੇ ਤਰ੍ਹਾਂ ਦਾ ਵੀ ਤੁਸੀਂ ਸੂਟ ਤਿਆਰ ਕਰਾਉਣਾ, ਆਪਾਂ ਨੂੰ ਪਿਕ ਭੇਜਣੀ ਹੈ ਤੇ ਆਪਦੇ ਲਈ ਤੁਸੀਂ ਸੂਟ ਤਿਆਰ ਕਰਵਾ ਲੈਣਾ। ਤੇ ਆਪਣਾ WhatsApp ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਐਡ ਕੀਤਾ ਹੁੰਦਾ ਹੈ, ਤੁਸੀਂ ਉੱਥੇ ਜਾ ਕੇ ਆਪਾਂ ਨੂੰ ਮੈਸੇਜ ਵੀ ਕਰ ਸਕਦੇ ਹੋਗੇ ਤੇ ਆਪਾਂ ਨੂੰ ਵੀਡੀਓ ਆਪਾਂ ਨੂੰ ਕਾਲ ਵੀ ਕਰ ਸਕਦੇ ਹੋ। ਹਾਂਜੀ, ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ। ਲਓ ਜੀ, ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾਉਣੇ ਆ ਕਲਰ ਵੀ ਹੈਂਡ ਵਰਕ ਦੇ ਸੂਟ ਹੁਣੇ ਆਪਣੇ ਕੋਲੇ ਰੈਡੀ ਹੋ ਕੇ ਆਏ ਆ ਤੇ ਆਪਾਂ ਸੋਚਿਆ ਭੈਣਾਂ ਨਾਲ ਸ਼ੇਅਰ ਕਰ ਦਈਏ। ਉਸ ਇਹਨਾਂ ਦੇ ਵਿੱਚੋਂ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ ਤੇ ਆਪਾਂ ਨੂੰ ਭੇਜ ਦੇਣਾ ਜੀ, ਆਪਦੇ ਲਈ ਤੁਸੀਂ ਸੂਟ ਰੈਡੀ ਕਰਵਾ ਲੈਣਾ। ਤੁਸੀਂ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਡਿਜ਼ਾਈਨ ਹੈ ਆਪਣਾ, ਆਪਾਂ ਵਾਰ-ਵਾਰ ਵੀਡੀਓ ਬਣਾ ਰਹੇ ਹਾਂਗੇ ਸੂਟ, ਇਹ ਆਪਣਾ ਬਹੁਤ ਵਧੀਆ ਡਿਜ਼ਾਈਨ ਹੈਗਾ ਬੁਟੀਕ ਦਾ। ਠੀਕ ਹੈ ਜੀ, ਆ ਵੇਖੋ, ਚੈੱਕ ਕਰੋ, ਇਹ ਹੈਂਡ ਵਰਕ ਦੇ ਸੂਟ ਆਪਣੇ ਕੋਲੇ ਐਸੇ ਐਟ ਏ ਟਾਈਮ ਆਪਣੇ ਕੋਲੇ ਤਿਆਰ ਹੋ ਕੇ ਆਏ ਸੀਗੇ ਤੇ ਮੈਂ ਸੋਚਿਆ ਭੈਣਾਂ ਲਈ ਸ਼ੇਅਰ ਕਰਦੇ, ਮੈਥੋਂ ਰਿਹਾ ਨਹੀਂ ਗਿਆ ਹੈਗਾ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਹੈਗੇ। ਇਹ ਚੌਕਾਂ ਤੇ ਜਾਂਦੀ ਜੀ ਬੇਲ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਤੇ ਫਰੰਟ ਦੇ ਵਿੱਚ ਬੁੱਟੀ ਹੋ ਗਈ ਜੀ ਹੈਂਡ ਵਰਕ ਦੀ, ਤੇ ਵੇਖੋ ਚਾਕ ਹੋ ਗਏ ਦੋਨੇ ਪਾਸੇ, ਤੇ ਇਹ ਨੈਕ ਦਾ ਕੰਮ ਹੋ ਗਿਆ, ਇਹ ਬਾਜੂ ਹੋ ਗਿਆ ਜੀ। ਠੀਕ ਹੈ ਜੀ, ਇਹ ਬਾਜੂ ਹੋ ਗਈ। ਇਹ ਹੋ ਗਿਆ ਜੀ ਸ਼ਰਟ। ਤੇ ਆਪਾਂ ਤੁਸੀਂ ਇਹਦੇ ਨਾਲ ਤੁਹਾਨੂੰ ਦਿਖਾਉਣੇ ਆ ਜੀ ਸਲਵਾਰ। ਇਹ ਹੋ ਗਈ ਸਲਵਾਰ ਇਹਦੇ ਨਾਲ। ਤੁਸੀਂ ਵੀ ਇਸ ਤਰ੍ਹਾਂ ਕੋਈ ਮੈਚਿੰਗ ਦਾ ਸੂਟ ਵੀ ਬਣਵਾ ਸਕਦੇ ਹੋਗੇ। ਇਹ ਬਰੋਕਟ ਦੀ ਸਲਵਾਰ ਹੋ ਗਈ ਤੇ ਪਲੇਨ ਹੋ ਗਈ ਜੀ ਸ਼ਰਟ। ਬਹੁਤ ਹੀ ਜ਼ਿਆਦਾ ਸੋਹਣਾ ਕੰਬੀਨੇਸ਼ਨ ਬਣਿਆ ਸੂਟ ਦਾ, ਬਹੁਤ ਜ਼ਿਆਦਾ ਸੋਹਣਾ ਹੈ। ਹਜੇ ਤਾਂ ਸੂਟ ਸਿਲਾਈ ਹੋਣੇ ਜੀ, ਸਿਲਾਈ ਹੋ ਕੇ ਸੂਟਾਂ ਦੀ ਬਹੁਤ ਸੋਹਣੀ ਗ੍ਰੇਸ ਆਉਣੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ ਤੁਸੀਂ ਭੇਜ ਸਕਦੇ ਹੋ। ਜੇ ਆਪਣੇ ਕੋਲੇ ਸੇਮ ਕਲਰ ਹੋਇਆ, ਆਪਾਂ ਤੁਹਾਨੂੰ ਸੇਮ ਰੈਡੀ ਕਰਕੇ ਦੇਵਾਂਗੇ। ਜੇ ਸੇਮ ਨਾ ਮਿਲਿਆ ਤਾਂ ਜੀ ਆਪਾਂ ਤੁਹਾਨੂੰ ਅਲੱਗ ਤੋਂ ਕਲਰ ਚੈੱਕ ਕਰਵਾਵਾਂਗੇ।
ਲਓ ਜੀ, ਇਹਦੇ ਵਿੱਚ ਇਹ ਹੋ ਗਿਆ ਤੇ ਇਹ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਬਹੁਤ ਹੀ ਪਿਆਰੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਦੇਖੋ ਘੇਰੇ ਦਾ ਕੰਮ, ਤੁਸੀਂ ਆਪਣੇ ਹੈਂਡ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ। ਦੇਖੋ ਜੀ, ਕਲਰ ਕੰਟਰਾਸਟ ਕਿੰਨੇ ਸੋਹਣੇ ਲੱਗੇ ਆ। ਜਿਵੇਂ ਉਹਨਾਂ ਨੇ ਆਪਾਂ ਨੂੰ ਸਲਵਾਰ ਦਿੱਤੀ ਹੈ ਨਾ, ਵੀ ਇਹ ਸਲਵਾਰ ਹੈ ਸਾਡੀ, ਇਵੇਂ ਦੇ ਥ੍ਰੈਡ ਲਾ ਕੇ ਤੁਸੀਂ ਸਾਨੂੰ ਰੈਡੀ ਕਰਨਾ ਸੂਟ। ਤਾਂ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਉਵੇਂ ਦਾ ਸੇਮ ਬਣਿਆ ਹੋਇਆ। ਵਰਕ ਦੀ ਸਫਾਈ ਦੇਖੋ ਤੁਸੀਂ। ਤੇ ਇਹ ਹੋ ਗਿਆ ਜੀ ਚਾਕਾਂ ਦਾ ਕੰਮ, ਚਾਕ ਘੇਰਾ। ਇਹ ਕਸਟਮਰ ਨੇ ਆਪਾਂ ਨੂੰ ਡਿਜ਼ਾਈਨ ਭੇਜਿਆ, ਆਪਣੇ ਬਹੁਤ ਹੀ ਪਿਆਰੇ ਭੈਣ ਆ ਉਹਨਾਂ ਦਾ। ਦੇਖੋ, ਇਹ ਚਾਕਾਂ ਦਾ ਡਿਜ਼ਾਈਨ ਹੋ ਗਿਆ ਜੀ, ਚਾਕ ਬਣੇ ਹੋਏ ਆ, ਘੇਰਾ ਚਾਕ। ਜਿਵੇਂ ਜਿਵੇਂ ਪ੍ਰੋਪਰ ਉਹਨਾਂ ਨੇ ਆਪਾਂ ਨੂੰ ਦੱਸਿਆ, ਆਪਾਂ ਉਵੇਂ ਉਵੇਂ ਸੂਟ ਆਪਾਂ ਰੈਡੀ ਕਰਕੇ ਦਿੱਤਾ। ਇਹ ਸਾਰਾ ਫਰੰਟ ਦੇ ਵਿੱਚ ਹੋ ਗਿਆ। ਤੇ ਇਹ ਹੋ ਗਿਆ ਜੀ ਬਾਜੂ ਦਾ ਕੰਮ, ਇਹ ਬਾਜੂ ਹੋ ਗਿਆ। ਦੇਖੋ, ਲਓ ਜੀ, ਜੇ ਤੁਸੀਂ ਐਵੇਂ ਦੇ ਸੂਟ ਰੈਡੀ ਕਰਵਾਉਣੇ ਆ ਤਾਂ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ। ਤੁਸੀਂ ਆਪਦਾ ਕੱਪੜਾ ਭੇਜ ਕੇ ਵੀ ਆਪਣੇ ਕੋਲੋਂ ਸੂਟ ਤਿਆਰ ਕਰਵਾ ਸਕਦੇ ਹੋ ਤੇ ਆਪਣੇ ਤੋਂ ਲੈ ਕੇ ਵੀ ਤੁਸੀਂ ਕੱਪੜਾ ਸੂਟ ਆਪਦੇ ਰੈਡੀ ਕਰ ਸਕਦੇ ਹੋ। ਠੀਕ ਹੈ ਜੀ। ਲਓ ਭੈਣੋ, ਤੁਹਾਨੂੰ ਬਹੁਤ ਜ਼ਿਆਦਾ ਸੋਹਣੀ ਆਪਾਂ ਸੂਟ ਦਿਖਾ ਰਹੇ ਹਾਂ। ਇਹ ਵੀ ਇਹ ਵੀ ਸ਼ਰਟ ਹੈ ਤੇ ਇਹ ਉਹਨਾਂ ਦੀ ਸਲਵਾਰ ਹੈ। ਸਲਵਾਰ ਬਣਾਈਏ, ਪਲਾਜੋ ਬਣਾਈਏ, ਇਹ ਆਪਣੀ ਚੁਆਇਸ ਰਹੂਗੀ। ਲਓ ਜੀ, ਇੱਕ ਵੈਲਵਟ ਦਾ ਸੂਟ ਰੈਡੀ ਕੀਤਾ ਆਪਾਂ। ਦੇਖੋ, ਇਹ ਵੀ ਉਹਨਾਂ ਨੇ ਆਪਾਂ ਨੂੰ ਡਿਜ਼ਾਈਨ ਭੇਜਿਆ ਵੀ ਐਵੇਂ ਦਾ ਸੂਟ ਰੈਡੀ ਹੋਣਾ ਚਾਹੀਦਾ ਤੇ ਆਪਾਂ ਸੇਮ ਹੀ ਬਣਾ ਕੇ ਦਿੱਤਾ। ਤੁਸੀਂ ਨੈਕ ਚੈੱਕ ਕਰ ਸਕਦੇ ਹੋ। ਤੇ ਇਹ ਹੋ ਗਿਆ ਜੀ ਘੇਰੇ ਦਾ ਕੰਮ, ਇਹ ਘੇਰਾ ਹੋ ਗਿਆ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਤੋਂ ਵਰਕ ਵੀ ਕਰਵਾ ਸਕਦੇ ਹੋਗੇ ਤੇ ਆਪਣੇ ਤੋਂ ਸੂਟ ਬਣਵਾ ਸਕਦੇ ਹੋਗੇ। ਜੇ ਤੁਸੀਂ ਇਕੱਲਾ ਆਪਣੇ ਤੋਂ ਵਰਕ ਕਰਵਾਉਣਾ, ਸਿਲਾਈ ਕਰਾ ਕੇ ਲੈਣਾ ਸੂਟ, ਸਿਲਾਈ ਕਰਾ ਕੇ ਵੀ ਲੈ ਸਕਦੇ ਹੋ। ਜੇ ਤੁਸੀਂ ਇਕੱਲਾ ਆਪਣੇ ਤੋਂ ਵਰਕ ਕਰਾ ਕੇ ਸੂਟ ਲੈਣਾ ਤਾਂ ਤੁਸੀਂ ਵਰਕ ਕਰਾ ਕੇ ਵੀ ਸੂਟ ਆਪਦੇ ਤੇ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਇਹ ਬਾਜੂ ਦਾ ਕੰਮ ਹੋ ਗਿਆ, ਇੱਕ ਇਹ ਬਾਜੂ ਦਾ ਕੰਮ ਹੋ ਗਿਆ ਜੀ, ਇੱਕ ਇਹ ਪਾਸਾ ਬਾਜੂ ਹੋ ਗਿਆ। ਠੀਕ ਹੈ। ਇਹ ਪੂਰੇ ਫਰੰਟ ਦੇ ਵਿੱਚ ਹੋ ਗਿਆ, ਨੈਕ ਤਾਈਂ ਨੈਕ ਬਣਿਆ ਹੋਇਆ।
ਇਹ ਕੱਟ ਵਾਲੀ ਕੁੜਤੀ ਬਣਨੀ ਹੈ ਜੀ ਇਸ, ਠੀਕ ਹੈ ਜੀ। ਇੱਥੋਂ ਕੱਟ ਬਣਨਾ ਇਹਦੇ ਵਿੱਚ, ਜਦੋਂ ਸਿਲਾਈ ਹੋ ਗਿਆ ਸੂਟ ਦੀ ਬਹੁਤ ਸੋਹਣੀ ਗ੍ਰੇਸ ਬਣੂਗੀ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਹੋ ਗਿਆ ਜੀ ਸਲਵਾਰ ਦਾ ਕੰਮ। ਲਓ ਦੇਖੋ, ਆਪਣੇ ਕੋਲੇ ਹੁਣੇ ਹੁਣੇ ਇਹ ਪੌਂਚੇ ਦਾ ਕੰਮ ਹੋ ਗਿਆ ਜੀ। ਹੁਣੇ ਹੁਣੇ ਆਪਣੇ ਕੋਲੇ ਸੂਟ ਰੈਡੀ ਹੋ ਕੇ ਆਏ ਤੇ ਆਪਾਂ ਸੋਚਿਆ ਭੈਣਾਂ ਨਾਲ ਸ਼ੇਅਰ ਕਰ ਦਈਏ। ਤੇ ਲਓ ਜੀ, ਆਪਾਂ ਇਹ ਤਾਂ ਹੋ ਗਏ ਜੀ ਆਪਣੇ ਹੈਂਡ ਵਰਕ ਦੇ ਸੂਟ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਸਿਲਕ ਪਸ਼ਮੀਨੇ ਦੇ ਕਲਰ। ਇਹਨਾਂ ਦੇ ਵਿੱਚੋਂ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਲੈਣਾ ਜੀ ਤੁਸੀਂ ਤੇ ਮੇਰੇ WhatsApp number ਤੇ ਭੇਜੋ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਦੇਖੋ ਸਕਰੀਨ ਸਿਲਕ ਪਸ਼ਮੀਨੇ ਦੇ ਸੂਟ, ਆਹ ਵਾਲਾ ਹੋ ਗਿਆ ਜੀ ਕਲਰ। ਵੇਖੋ ਇਹ ਵਾਲਾ ਕਲਰ ਹੋ ਗਿਆ। ਕਲਰ ਇੱਕ ਤੋਂ ਇੱਕ ਸੋਹਣੇ ਹੈਗੇ, ਸਾਰੇ ਬਹੁਤ ਜ਼ਿਆਦਾ ਸੋਹਣੇ ਕਲਰ ਹੈ। ਮਿਲੋ ਇਹਨਾਂ ਦੇ ਵਿੱਚੋਂ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਮੈਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਵੀ ਤੁਸੀਂ ਹੈਂਡ ਵਰਕ, ਮਸ਼ੀਨ ਵਰਕ, ਤੁਸੀਂ ਆਪਦਾ ਡਿਜ਼ਾਈਨ ਭੇਜਣਾ ਤੇ ਆਪਦੇ ਲਈ ਸੂਟ ਤੁਸੀਂ ਤਿਆਰ ਕਰਵਾ ਲਿਓ। ਇਹ ਹੋ ਗਿਆ ਜੀ ਕਲਰ ਮਹਿਰੂਨ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣਾ ਹੈਗਾ। ਇਹਦੇ ਵਿੱਚੋਂ ਵੀ ਕੋਈ ਵੀ ਸੂਟ ਤੁਹਾਨੂੰ ਪਸੰਦ ਹੈਗਾ ਜੀ, ਠੀਕ ਹੈ, ਚੈੱਕ ਕਰ ਲਓ ਜੀ। ਕਲਰ ਬਹੁਤ ਜ਼ਿਆਦਾ ਸੋਹਣੇ ਹੈਗੇ, ਬਹੁਤ ਸੋਹਣੇ ਸੂਟ ਹੈਗੇ। ਤੁਸੀਂ ਆਪਣੀ ਪਿਛਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਬਹੁਤ thanks. ਜਿਹੜੀਆਂ ਭੈਣਾਂ ਨੇ ਆਪਾਂ ਨੂੰ ਮੈਸੇਜ ਕੀਤੇ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਲਓ ਜੀ, ਇਹ ਹੋ ਗਏ ਜੀ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਹੈਂਡ ਵਰਕ ਦੇ ਸੂਟ ਦਿਖਾਏ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਜੀ। ਆਪਣੇ ਸਬਸਕ੍ਰਾਈਬਰ, ਹਜ਼ਾਰ ਸਬਸਕ੍ਰਾਈਬਰ ਆਪਣੇ ਪੂਰੇ ਹੋਣ ਵਾਲੇ ਆ, ਵੱਧ ਤੋਂ ਵੱਧ ਸ਼ੇਅਰ ਕਰਕੇ ਜੀ ਵੀਡੀਓ ਜਿੰਨੇ ਕੁ ਘਟਦੇ ਹੈਗੇ ਤੁਸੀਂ ਪੂਰੇ ਕਰੋ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ, thank you.